ਕੁੜਾ ਮਾਮਲਾ ਜੀ ਮਾਨਯੋਗ ਸ਼੍ਰੀ ਸੁਪਰ ਚਰਮਾ ਜੀ ਪੁਲਿਸ ਕਮਿਸ਼ਨਰ ਜਿਲੰਦਰ ਜਿਨ੍ਹਾਂ ਦੇ ਨਿਸ਼ਾਨਦੇਸ਼ਾਂ ਤੇ ਹਟ ਇੰਸਪੈਕਟਰ ਸੀਆਈ ਨੇ ਸ਼੍ਰੀ ਰਿੰਦਰ ਕੁਮਾਰ ਨਾਮ ਦੀ ਪੁਲਿਸ ਪਾਰਟੀ ਨੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਚਾਹਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮ ਮਲਬਾਰ ਕੀਤੀ ਜਿਹਦੇ ਜਿਹਦੇ ਦੇ ਖਿਲਾਫ ਮੁਕਦਮਾ ਭਾਰ ਕੋ ਕੈਂਪ ਦੇ ਵਿੱਚ ਦਰਜ ਕੀਤਾ ਗਿਆ ਉਹਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਪਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਦੋ ਕਦਮੇ ਦਰਜਿਆ ਤੋਂ ਨੂੰ ਮਾਪੇ ਨਵੀਂ ਰੈਸਟ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਆਏ ਸੀ ਦੁਬਾਰਾ ਅੱਗੇ ਫਿਰ ਉਹ ਇੰਸਪੈਕਟਰ ਦਾ ਕੰਮ ਕਰਨਾ ਪੂਰਾ ਮਾਮਲਾ ਜੀ ਮਾਨਜੋਤ ਮਸ਼ੀਰ ਇਸਪਾਪਰ ਚਰਮਾ ਜੀ ਪੁਲਿਸ ਕਮਿਸ਼ਨਰ ਦੇ ਗਿਲੰਦਰ ਜਿਨ੍ਹਾਂ ਦੇ ਨਿਸ਼ਾਨ ਉਪੇਸ਼ਾਂ ਤੇ ਸਾਡੇ ਇੰਸਪੈਕਟਰ ਸੀਆਈਏ ਨੇ ਸ੍ਰਿੰਦਰ ਕੁਮਾਰ ਉਹਦੀ ਪੁਲਿਸ ਪਾਰਟੀ ਨੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਚਾਹਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮ ਕਵਰ ਕੀਤੀ ਜਿਹਦੇ ਜਿਹਦੇ ਤੇ ਖਰਾਬ ਮੁਕਦਮਾ ਭਾਰ ਕੋ ਕੇਂਦਰ ਵਿੱਚ ਦਰਜ ਕੀਤਾ ਗਿਆ ਉਹਨੇ ਪਹਿਲੇ ਵੀ ਮਾਮਲਾ ਦਰਜ ਜੀ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਪਰ ਇਹਨਾਂ ਦੇ ਖਰਾਬ ਪਹਿਲਾਂ ਵੀ ਦੋ ਕਦਮੇ ਦਰਜਿਆ ਪਵਨ ਨੂੰ ਪਹਿਲਾਂ ਵੀ ਅਰੈਸਟ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਆਏ ਸੀ ਦੁਬਾਰਾ ਆ ਕੇ ਫਿਰ ਉਹ ਟੀਮ ਕਿੱਥੇ ਨਾਲ ਕੰਮ ਕਰਨਾ ਉਹਦਾ ਮਾਮਲਾ ਜੀ ਮਾਨਜੋਗ ਸ਼੍ਰੀਸਵਪਰ ਚਰਮਾ ਜੀ ਪੁਲਿਸ ਕਮਿਸ਼ਨਰ ਦੇ ਜ਼ਿਲ੍ਹੇ ਅੰਦਰ ਜਿਨ੍ਹਾਂ ਦੇ ਨਿਸ਼ਾਨਦੇਸ਼ਾਂ ਤੇ ਹਟ ਇੰਸਪੈਕਟਰ ਸੀਆਈ ਨੇ ਸ਼੍ਰੀਂਦਰ ਕੁਮਾਰ ਨਾਮ ਦੀ ਪੁਲਿਸ ਪਾਰਟੀ ਨੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਚਾਹਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮ ਆਬਰ ਕੀਤੀ ਜਿਹੜੇ ਜਿਲੰਦਰ ਖਰਾਬ ਮੁਕਦਮਾ ਭਾਰ ਕੋ ਕੈਂਪ ਦੇ ਵਿੱਚ ਦਰਜ ਕੀਤਾ ਗਿਆ। ਇਹਨਾਂ ਨੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ। ਇਹਨਾਂ ਨੂੰ ਪਹਿਲਾਂ ਵੀ ਜਿਹੜਾ ਪਰ ਇਹਨਾਂ ਦੇ ਖਰਾਬ ਪਹਿਲਾਂ ਵੀ ਦੋ ਕਦਮੇ ਦਰਜਿਆ। ਤੁਹਾਨੂੰ ਪਹਿਲਾਂ ਵੀ ਅਰੈਸਟ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਆਏ ਸੀ ਦੁਬਾਰਾ ਆ ਕੇ ਫਿਰ ਉਹ ਟੀਮ ਕਿਸ ਚਲਾ ਕੰਮ ਕਰਨਾ। ਇਹੋ ਮਾਮਲਾ ਜੀ ਮਾਨਯੋਗ ਸ਼੍ਰੀ ਸੋਪਰ ਚਰਮਾ ਜੀ ਪੁਲਿਸ ਕਮਿਸ਼ਨਰ ਦੇ ਦਿਲੰਦਰ ਜੀ ਦੇ ਨਿਸ਼ਾਨਦੇਸ਼ਾਂ ਤੇ ਹਟ ਇਨਸਪੈਕਟਰ ਸੀਆਈ ਨੇ ਸ਼੍ਰੀਂਦਰ ਕੁਮਾਰ ਨੂੰ ਪੁਲਿਸ ਭਾਗੀ ਗਈ। ਤਿੰਨ ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਚਹਾਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮਾ ਕਵਰ ਕੀਤੀ ਜਿਹਦੇ ਜਿਹਦੇ ਦੇ ਖਲਾਫ ਮੁਕੱਦਮਾ ਭਾਰ ਕੋਰਟ ਦੇ ਵਿੱਚ ਦਰਜ ਕੀਤਾ ਗਿਆ ਉਹਨਾਂ ਦੇ ਪਹਿਲੇ ਵੀ ਮਾਮਲਾ ਦਰਜ ਹੈ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਪਰ ਇਹਨਾਂ ਦੇ ਖਲਾਫ ਪਹਿਲਾਂ ਵੀ ਦੋ ਕਦਮੇ ਦਰਜਿਆ ਪਵਨ ਨੂੰ ਪਹਿਲਾਂ ਵੀ ਅਰੈਸਟ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਆਏ ਸੀ ਦੁਬਾਰਾ ਆ ਕੇ ਫਿਰ ਉਹ ਟੀਮ ਦੇ ਚੰਨਾ ਕੰਮ ਕਰਨਾ ਉਹਦਾ ਮਾਮਲਾ ਜੀ ਮਾਨਜੋਗ ਸ਼੍ਰੀਸਵਪਰ ਚਰਮਾ ਜੀ ਪੁਲਿਸ ਕਮਿਸ਼ਨਰ ਦੇ ਜ਼ਿਲंधर ਜਿਨ੍ਹਾਂ ਦੇ ਨਿਸ਼ਾਨਦੇਸ਼ਾਂ ਤੇ ਹਾਟ ਇੰਸਪੈਕਟਰ ਸੀਆਈ ਨੇ ਸ਼੍ਰੀਂਦਰ ਕੁਮਾਰ ਉਹਨਾਂ ਦੀ ਪੁਲਿਸ 파ਟੀ ਨੇ ਚੰਨ ਬੰਦੇ ਗ੍ਰਸਤਰ ਕੀਤੇ ਜਿਨ੍ਹਾਂ ਦੇ ਨਾਮ ਚਾਹਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮ ਮਲਬਾਰ ਕੀਤੀ ਜਿਹਦੇ ਜਿਹਦੇ ਦੇ ਖਲਾਫ ਮੁਕਦਮਾ ਭਾਰ ਕੋ ਕੈਂਪ ਦੇ ਵਿੱਚ ਦਰਜ ਕੀਤਾ ਗਿਆ ਉਹਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਪਰ ਇਹਨਾਂ ਦੇ ਖਲਾਫ ਪਹਿਲਾਂ ਵੀ ਦੂਜਾ ਕਦਮ ਦਰਜਿਆ ਪਵਨ ਨੂੰ ਪਹਿਲਾਂ ਵੀ ਰੈਸਟ ਕੀਤਾ ਗਿਆ ਜੀਲ ਦੇ ਵਿੱਚੋਂ ਆਏ ਸੀ ਦੁਬਾਰਾ ਆ ਕੇ ਫਿਰ ਉਹ ਟੀਮ ਕਿਸ ਚਲਾ ਕੰਮ ਕਰਨਾ ਉਹਦਾ ਮਾਮਲਾ ਜੀ ਮਾਨਜੋਗ ਸ਼ਰੀਸਪੁਰ ਖਰਮਾ ਜੀ ਪੁਲਿਸ ਕਮਿਸ਼ਨਰ ਦੇ ਜ਼ਿਲंधर ਜਿਨ੍ਹਾਂ ਦੇ ਨਿਸ਼ਾਨਾ ਦੇਸ਼ਾਂ ਦੇ ਹਾਟ ਇਨਸਪੈਕਟਰ ਸੀਆਈ ਨੇ ਚੰਦਰ ਕੁਮਾਰ ਵੱਲੋਂ ਪੁਲਿਸ ਪਾਰਟੀ ਨੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਚਾਹਤ ਪਵਨ ਤੇ ਰਣਵੀਰ ਜਿਨ੍ਹਾਂ ਦੇ ਕੋਲੋਂ 3 ਕਿਲੋ ਓਪੀਐਮ ਮੋਹਰ ਕੀਤੀ ਜਿਹਦੇ ਜਿਹਦੇ ਦੇ ਖਿਲਾਫ ਮੁਕੱਦਮਾ ਭਾਰ ਕੋਰਟ ਦੇ ਵਿੱਚ ਦਰਜ ਕੀਤਾ ਗਿਆ ਇਹਨਾਂ ਦੇ ਪਹਿਲੇ ਵੀ ਮਾਮਲਾ ਦਰਜ ਹੈ ਇਹਨਾਂ ਨੂੰ ਪਹਿਲਾਂ ਵੀ ਜਦੋਂ ਪਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਦੋ ਕਦਮੇ ਦਰਜਿਆ ਪਵਨ ਨੂੰ ਪਹਿਲਾਂ ਵੀ ਰੈਸਟ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਆਏ ਸੀ ਦੁਬਾਰਾ ਆ ਕੇ ਫਿਰ ਉਹ ਟੀਮ ਦੇ ਚੰਨਾ ਕੰਮ ਕਰਾ